ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Punjabi to Italian channel. ਹਾਂਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ verbo volere discuss ਕਰਾਂਗੇ, ਠੀਕ ਹੈ ਜੀ। Verbo volere ਨੂੰ ਅਸੀਂ ਪ੍ਰੈਜ਼ੈਂਟ ਦੇ ਵਿੱਚ ਕਿੱਦਾਂ ਯੂਜ਼ ਕਰ ਸਕਦੇ ਹਾਂ ਸੈਂਟੈਂਸ ਬਣਾਉਣ ਲਈ। ਹਾਂਜੀ, verbo volere ਦਾ ਮਤਲਬ ਹੁੰਦਾ ਹੈ ਚਾਹੁਣਾ। ਜਦੋਂ ਆਪਾਂ ਕਹਿਣਾ ਚਾਹੁੰਦੇ ਹਾਂ ਮੈਂ ਘਰ ਖਰੀਦਣਾ ਚਾਹੁੰਦਾ ਹਾਂ, ਮੈਂ ਕੰਮ 'ਤੇ ਜਾਣਾ ਚਾਹੁੰਦਾ ਹਾਂ, ਜਿੱਦਾਂ ਆਪਾਂ ਇੰਗਲਿਸ਼ ਵਿੱਚ ਕਹਿੰਦੇ ਹਾਂ to want, I want to go, ਠੀਕ ਹੈ ਜੀ। ਸੋ verbo volere ਆਪਾਂ ਉਦੋਂ ਯੂਜ਼ ਕਰ ਸਕਦੇ ਹਾਂ ਸੈਂਟੈਂਸ ਵਿੱਚ ਜਦੋਂ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਮੈਂ ਜਾਣਾ ਚਾਹੁੰਦਾ, ਮੈਂ ਖਾਣਾ ਚਾਹੁੰਦਾ ਹਾਂ, ਮੈਂ ਕੰਮ ਕਰਨਾ ਚਾਹੁੰਦਾ ਹਾਂ, ਮੈਂ ਬੋਲੀ ਸਿੱਖਣੀ ਚਾਹੁੰਦਾ ਹਾਂ, ਮੈਂ ਇੰਡੀਆ, ਮੈਂ ਪਾਕਿਸਤਾਨ ਜਾਣਾ ਚਾਹੁੰਦਾ ਹਾਂ। ਲਾਈਕ ਜਦੋਂ ਆਪਾਂ ਨੇ ਆਪਣੀ ਵਿਸ਼ ਨੂੰ ਐਕਸਪ੍ਰੈਸ ਕਰਨਾ ਕਿ ਮੈਂ ਆਹ ਕੰਮ ਕਰਨਾ ਚਾਹੁੰਦਾ ਹਾਂ, ਉਦੋਂ ਆਪਾਂ verbo volere use ਕਰ ਸਕਦੇ ਹਾਂ। ਜਦੋਂ ਆਪਾਂ ਜਿੱਦਾਂ ਇੰਗਲਿਸ਼ ਵਿੱਚ ਕਹਿੰਦੇ ਹੁੰਦੇ ਹਾਂ I want to go, I want to eat, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਸਿੱਖਾਂਗੇ ਵੀ verbo volere ਨੂੰ ਆਪਾਂ io, tu, noi, ਅਲੱਗ-ਅਲੱਗ pronomi, ਅਲੱਗ-ਅਲੱਗ ਪਰਸਨਸ ਦੇ ਨਾਲ ਆਪਾਂ ਕਿੱਦਾਂ ਯੂਜ਼ ਕਰ ਸਕਦੇ ਹਾਂ ਸੈਂਟੈਂਸ ਬਣਾਉਣ ਦੇ ਵਿੱਚ, ਠੀਕ ਹੈ ਜੀ। ਜਦੋਂ ਆਪਾਂ ਕਹਿਣਾ ਚਾਹੁੰਦੇ ਹਾਂ ਮੈਂ ਚਾਹੁੰਦਾ ਹਾਂ ਜਾਂ ਫਿਰ ਮੈਂ ਚਾਹੁੰਦੀ ਹਾਂ, ਚਾਹੇ ਬੁਆਏ ਹੈ ਚਾਹੇ ਗਰਲ ਹੈ, ਲਾਈਕ ਆਪਾਂ ਨੇ ਕਹਿਣਾ ਮੈਂ ਚਾਹੁੰਦਾ ਹਾਂ ਜਾਂ ਮੈਂ, ਜਦੋਂ ਆਪਾਂ ਆਪਣੀ ਵਿਸ਼ ਦੱਸਣੀ ਆ ਵੀ ਮੈਂ ਆਹ ਕੰਮ ਕਰਨਾ ਚਾਹੁੰਦਾ, ਮੈਂ ਜਾਣਾ ਚਾਹੁੰਦਾ, ਮੈਂ ਖਾਣਾ ਚਾਹੁੰਦਾ, ਉੱਥੇ ਅਸੀਂ ਕਹਿ ਸਕਦੇ ਹਾਂ io voglio, io voglio, io voglio, ਮੈਂ ਜਾਣਾ ਚਾਹੁੰਦਾ ਹਾਂ। Io voglio andare, io voglio parlare, ਮੈਂ ਬੋਲਣਾ ਚਾਹੁੰਦਾ ਹਾਂ। ਜਦੋਂ ਆਪਾਂ ਆਪਣੀ ਗੱਲ ਕਰਨੀ ਹੈ io voglio, ਜਦੋਂ io ਨੇ ਗੱਲ ਕਰਨੀ ਹੈ, ਠੀਕ ਹੈ ਜੀ, io voglio। ਹਾਂਜੀ, ਹੁਣ ਆਪਾਂ ਦੇਖਾਂਗੇ ਵੀ verbo volere ਨੂੰ ਆਪਾਂ ਤੂੰ ਦੇ ਨਾਲ ਕਿੱਦਾਂ ਯੂਜ਼ ਕਰ ਸਕਦੇ ਹਾਂ। ਜਦੋਂ ਮੰਨ ਲਓ io ਨੇ ਤੂੰ ਨੂੰ ਕਹਿਣਾ ਹੈ, ਜਿੱਦਾਂ ਮੰਨ ਲਓ ਆਪਾਂ ਕਿਸੇ ਇੱਕ ਪਰਸਨ ਨੂੰ ਕਹਿਣਾ, ਆਪਣੇ ਦੋਸਤ ਨੂੰ ਜਾਂ ਕਿਸੇ ਵੀ ਇੱਕ ਜਣੇ ਨੂੰ ਵੀ ਤੂੰ ਚਾਹੁੰਦਾ ਹੈ, tu vuoi, ਤੂੰ ਚਾਹੁੰਦਾ ਹੈ, ਤੂੰ ਜਾਣਾ ਚਾਹੁੰਦਾ ਹੈ, ਤੂੰ ਕੰਮ ਕਰਨਾ ਚਾਹੁੰਦਾ ਹੈ, ਤੂੰ ਬੋਲਣਾ ਚਾਹੁੰਦਾ ਹੈ, ਤੂੰ ਖਾਣਾ ਚਾਹੁੰਦਾ ਹੈ, ਤੂੰ ਚਾਹੁੰਦਾ ਹੈ, tu vuoi, tu vuoi। ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਥਰਡ ਪਰਸਨ ਦੀ। ਜਦੋਂ ਵੀ ਆਪਾਂ ਨੇ ਕਿਸੇ ਥਰਡ ਪਰਸਨ ਦੀ ਗੱਲ ਕਰਨੀ ਹੈ, ਪਰ terzo persona singolare, third person ਇੱਕ ਜਣਾ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਜਿੱਦਾਂ ਆਪਾਂ ਨੇ ਕਹਿਣਾ lui o lei, ਮਤਲਬ ਆਪਾਂ ਨੇ ਕਹਿਣਾ ਉਹ ਚਾਹੁੰਦਾ ਹੈ, ਉਹ ਚਾਹੁੰਦੀ ਹੈ, ਉਹ ਜਾਣਾ ਚਾਹੁੰਦਾ ਹੈ, ਉਹ ਜਾਣਾ ਚਾਹੁੰਦੀ ਹੈ, ਹੈ ਨਾ। ਇੱਦਾਂ ਦਾ ਕੋਈ ਸੈਂਟੈਂਸ ਬਣਾਉਣਾ ਹੈ ਆਪਾਂ। ਸੋ ਆਜੋ ਸੈਂਟੈਂਸ ਬਣਾ, ਆਪਾਂ ਇਹਦੇ ਨਾਲ ਯੂਜ਼ ਕਰਕੇ ਦੇਖਦੇ ਹਾਂ ਕਿ ਕਿੱਦਾਂ ਆਪਾਂ ਨੇ verbo volere ਨੂੰ ਯੂਜ਼ ਕਰਨਾ ਹੈ। Lui, lei vuole, lui, lei vuole, lui vuole, ਉਹ ਚਾਹੁੰਦਾ ਹੈ। Lei vuole, ਉਹ ਚਾਹੁੰਦੀ ਹੈ। ਹਾਂਜੀ, ਇੱਥੇ ਧਿਆਨ ਰੱਖਣਾ ਵੀ ਸਿਰਫ lui ਤੇ lei ਦੀ ਗੱਲ ਨਹੀਂ, ਕੋਈ ਵੀ ਥਰਡ ਪਰਸਨ, ਜਿੱਦਾਂ ਆਪਾਂ ਨੇ ਕਹਿਣਾ ਮੇਰਾ ਭਰਾ ਜਾਣਾ ਚਾਹੁੰਦਾ ਹੈ, ਮੇਰੇ ਹਸਬੈਂਡ ਜਾਣਾ ਚਾਹੁੰਦੇ ਹਨ, ਮੇਰੀ ਵਾਈਫ ਜਾਣਾ ਚਾਹੁੰਦੀ ਹੈ। ਲਾਈਕ ਜਦੋਂ ਵੀ ਕਿਸੇ ਆਪਾਂ ਥਰਡ ਪਰਸਨ ਦੀ ਗੱਲ ਕਰਨੀ ਹੈ, ਪਰ ਇੱਕ ਜਣਾ ਹੋਣਾ ਚਾਹੀਦਾ ਹੈ ਉੱਥੇ, ਠੀਕ ਹੈ ਜੀ। ਜਿੱਦਾਂ ਆਪਾਂ ਕਹਿਣਾ ਮੇਰਾ ਦੋਸਤ ਜਾਣਾ ਚਾਹੁੰਦਾ ਹੈ, mio amico, Vuole, ਮੇਰਾ ਦੋਸਤ ਜਾਣਾ ਚਾਹੁੰਦਾ ਹੈ। ਉੱਥੇ ਆਪਾਂ ਨੇ lui, lei ਵਾਲਾ ਜਿਹੜਾ ਆਪਾਂ ਨੇ ਹੈਗਾ use ਕਰ ਰਹੀ ਹੈ, ਠੀਕ ਹੈ ਜੀ, vuole। ਹਾਂਜੀ, ਹੁਣ ਆਪਾਂ ਦੇਖਾਂਗੇ ਵੀ ਜਦੋਂ ਆਪਾਂ ਨੇ ਅਸੀਂ ਦੀ ਗੱਲ ਕਰਨੀ ਹੈ, ਜਿੱਦਾਂ ਹੁਣ ਗਰੁੱਪ ਆਫ ਪੀਪਲ ਹੈ ਨਾ, ਲਾਈਕ ਆਪਾਂ ਤਿੰਨ ਚਾਰ ਜਾਣੇ ਆ ਜਾਂ ਦੋ ਜਾਣੇ ਆ, ਲਾਈਕ ਮੋਰ ਦੈਨ ਵਨ, ਜਦੋਂ ਇੱਕ ਤੋਂ ਜ਼ਿਆਦਾ ਪਰਸਨਸ ਦੀ ਗੱਲ ਹੋ ਰਹੀ ਹੈ, ਲਾਈਕ ਆਪਾਂ ਨੇ ਕਹਿਣਾ ਅਸੀਂ ਚਾਹੁੰਦੇ ਹਾਂ। ਜਿੱਦਾਂ ਹੁਣ ਆਪਾਂ ਫੈਮਿਲੀ ਦੀ ਗੱਲ ਕਰਨੀ ਹੈ, ਜਦੋਂ ਆਪਾਂ ਕਹਿਣਾ ਫੈਮਿਲੀ ਦੇ ਵਿੱਚ ਹੁਣ ਅਸੀਂ ਬਣ ਗਏ ਨਾ, ਪਹਿਲਾਂ ਤਾਂ io, tu, ਇੱਕ ਇੱਕ ਜਣਾ ਸੀਗਾ ਹੈ ਨਾ, ਇੱਕ ਇੱਕ ਮੈਂਬਰ। ਹੁਣ ਆਪਾਂ ਨੇ ਗੱਲ ਕਰਨੀ ਕਿ ਅਸੀਂ ਸਾਰੇ ਜਾਣੇ, ਅਸੀਂ ਫਰੈਂਡਸ ਹੋ ਸਕਦੇ ਹਾਂ, ਫੈਮਿਲੀ ਮੈਂਬਰਸ ਹੋ ਸਕਦੇ ਹਾਂ, ਹੈ ਨਾ। ਆਪਾਂ ਨੇ ਕਹਿਣਾ ਅਸੀਂ ਚਾਹੁੰਦੇ ਹਾਂ। ਜਦੋਂ ਆਪਾਂ ਨੇ ਅਸੀਂ ਦੀ ਗੱਲ ਕਰਨੀ ਹੈ ਕਿ ਅਸੀਂ ਜਾਣਾ ਚਾਹੁੰਦੇ ਹਾਂ, ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਨੂੰ ਆਪਾਂ ਬੋਲਦੇ ਹੁੰਦੇ ਹਾਂ ਇਟਾਲੀਅਨ ਦੇ ਵਿੱਚ noi। ਜਦੋਂ ਆਪਾਂ ਨੇ ਕਹਿਣਾ ਅਸੀਂ ਚਾਹੁੰਦੇ ਹਾਂ, ਆਪਾਂ ਕਹਾਂਗੇ noi vogliamo, noi vogliamo, ਅਸੀਂ ਚਾਹੁੰਦੇ ਹਾਂ, noi vogliamo। ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਤੁਸੀਂ ਦੀ। ਪਹਿਲਾਂ io, tu, lui, lei, noi, ਉਹ ਆਪਾਂ ਡਿਸਕਸ ਆਲਰੇਡੀ ਕਰ ਚੁੱਕੇ ਹਾਂ। ਹੁਣ ਆਪਾਂ ਨੇ ਜਦੋਂ ਗੱਲ ਕਰਨੀ ਹੈ, ਜਦੋਂ ਆਪਾਂ ਨੇ ਕਹਿਣਾ ਤੁਸੀਂ, ਹੁਣ ਜਿਵੇਂ ਮੰਨ ਲਓ ਇੱਕ ਤੋਂ ਜ਼ਿਆਦਾ ਪਰਸਨਸ ਨੇ, ਆਪਾਂ ਉਹਨਾਂ ਦੇ ਨਾਲ ਗੱਲ ਕਰ ਰਹੇ ਹਾਂ, ਹੈ ਨਾ। ਲਾਈਕ ਜਿੱਦਾਂ ਆਪਾਂ ਨੇ ਕਹਿਣਾ ਤੁਸੀਂ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ, you want. ਜਿਵੇਂ ਮੰਨ ਲਓ ਆਪਾਂ ਨੇ ਕਹਿਣਾ voi volete, ਫਿਰ ਆਪਾਂ ਕਿੱਦਾਂ voi volete। Voi, voi ਦਾ ਮਤਲਬ ਹੁੰਦਾ ਹੈ ਜੀ ਤੁਸੀਂ, ਤੁਸੀਂ ਚਾਹੁੰਦੇ ਹੋ, voi volete, voi volete। ਹਾਂਜੀ, ਹੁਣ ਆਪਾਂ ਗੱਲ ਕਰਨੀ ਹੈ ਜਦੋਂ ਆਪਾਂ ਨੇ ਕਹਿਣਾ ਉਹ ਚਾਹੁੰਦੇ ਹਨ। ਪਹਿਲਾਂ ਆਪਾਂ ਉਹ ਕੀਤਾ ਸੀ ਜਦੋਂ ਆਪਾਂ ਨੇ ਕਿਹਾ ਸੀ lui, lei, ਮਤਲਬ ਇੱਕ ਪਰਸਨ ਦੀ ਆਪਾਂ ਗੱਲ ਕਰਦੇ ਸੀ। ਜਦੋਂ ਆਪਾਂ ਨੇ ਕਹਿਣਾ lui, lei, ਹੈ ਨਾ, ਉਹ ਚਾਹੁੰਦਾ, ਉਹ ਚਾਹੁੰਦੀ ਹੈ। ਹੁਣ ਆਪਾਂ ਨੇ ਗੱਲ ਕਰਨੀ ਜਦੋਂ ਆਪਾਂ ਨੇ ਇੱਕ ਤੋਂ ਜ਼ਿਆਦਾ ਪਰਸਨਸ ਦੀ ਗੱਲ ਕਰਨੀ ਹੈ। ਜਿੱਦਾਂ ਆਪਾਂ ਨੇ ਕਹਿਣਾ ਉਹ ਚਾਹੁੰਦੇ ਹਨ, ਇੱਥੇ ਉਹ ਇੱਕ ਤੋਂ ਜ਼ਿਆਦਾ ਪਰਸਨਸ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਇੱਥੇ ਉਹ ਦੀ ਜਗ੍ਹਾ ਜਿੱਦਾਂ ਆਪਾਂ ਨੇ ਕਹਿਣਾ, ਮੰਨ ਲਓ ਜਿੱਦਾਂ ਆਪਾਂ sentence ਬਣਾਉਣਾ ਚਾਹੁੰਦੇ ਹਾਂ, ਮੇਰੇ ਬੱਚੇ ਜਾਣਾ ਚਾਹੁੰਦੇ ਹਨ, ਮੇਰੇ ਪੇਰੈਂਟਸ ਜਾਣਾ ਚਾਹੁੰਦੇ ਹਨ, ਮਤਲਬ ਜਦੋਂ ਇੱਕ ਤੋਂ ਜ਼ਿਆਦਾ ਪਰਸਨਸ ਦੀ ਆਪਾਂ ਨੇ ਗੱਲ ਕਰਨੀ ਹੈ। ਹਾਂਜੀ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਕੁਝ ਸਮਝ ਆਇਆ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੇ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ। ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਓਕੇ ਜੀ, thank you so much.